ਤਸਵੀਰਾਂ ਦੱਸ ਦਈਏ ਤੁਹਾਨੂੰ ਕਿ ਦੀਨਾਨਗਰ ਦੇ ਹਾਈਵੇ ਦੇ ਉੱਤੇ ਇੱਕ ਡਰਾਈਵਰ ਵੱਲੋਂ ਜਿਹੜਾ ਵਾ ਉਹ ਪਰੇਸ਼ਾਨੀ ਦੱਸੀ ਜਾ ਰਹੀ ਹੈ ਕਿ ਔਰ ਉਸ ਦੀ ਗੱਡੀ ਦਾ ਜਿਹੜਾ ਚਲਾਨ ਕੀਤਾ ਗਿਆ, 20,000 ਦਾ ਚਲਾਨ, 20,000 ਦਾ ਚਲਾਨ। ਸਵੇਰੇ ਸਵੇਰੇ 7 ਵਜੇ ਡਰਾਈਵਰ ਦੀ ਗੱਡੀ ਦਾ ਚਲਾਨ ਕੀਤਾ ਗਿਆ ਔਰ ਆਰਟੀਓ ਵੱਲੋਂ ਕੀਤਾ ਗਿਆ। ਔਰ ਮਾਮਲਾ ਕੀ ਆ, ਕੀ ਨਹੀਂ ਆ, ਡਰਾਈਵਰ ਤੋਂ ਪੁੱਛਦੇ ਆ ਕਿ ਕੀ ਕਾਰਨ ਹੈ ਔਰ ਕਿੱਥੋਂ ਆਇਆ ਡਰਾਈਵਰ ਔਰ ਮਾਲ ਕੀ ਹੈ, ਕਿਹਨਾਂ ਕਾਰਨਾਂ ਕਰਕੇ ਚਲਾਨ ਕੀਤਾ ਔਰ 20,000 ਦਾ ਦੱਸਦੇ ਆ ਕਿ ਆਨਲਾਈਨ ਚਲਾਨ ਹੈ ਔਰ ਕਾਰਨ ਕੀ ਰਿਹਾ। ਹਾਂਜੀ ਭਰਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਮਾਮਲਾ ਕੀ ਖੜਾ ਹੋ ਗਿਆ?
ਭਾਜੀ, ਮਾਮਲਾ ਇਹ ਹੋ ਗਿਆ, ਮੈਂ ਅੰਮ੍ਰਿਤਸਰ ਲਾਗੇ ਤੋਂ ਆ ਰਿਹਾ, ਜੰਮੂ ਜਾ ਰਿਹਾ ਜੀ। ਮੇਰੀ ਗੱਡੀ ਦੀ ਹਾਈਟ ਹੈ 12 ਫੀਟ ਦੀ ਪੂਰੀ। ਮੈਂ ਸਾਹਿਬ ਨੂੰ ਮੀਟਰ ਮਰਾ ਕੇ, ਸਾਹਿਬ ਦੇ ਨਾਲ ਜਿਹੜੇ ਬਾਡੀਗਾਰਡ ਸੀ, ਉਹਨਾਂ ਨੂੰ ਮੈਂ ਦੱਸਿਆ ਕਿ ਮੇਰੀ 12 ਫੀਟ ਦੀ ਹਾਈਟ ਹੈ। ਤਾਂ ਉਹਨਾਂ ਨੇ ਮੈਨੂੰ ਕਿਹਾ ਸਾਹਿਬ ਦੇ ਕੋਲ ਜਾ। ਮੈਂ ਸਾਹਿਬ ਦੇ ਕੋਲ ਗਿਆ, ਮੈਂ ਕਿਹਾ ਸਾਹਿਬ ਨੂੰ ਕਿ ਮੇਰੀ ਗੱਡੀ ਦੀ 12 ਫੁੱਟ ਦੀ ਹਾਈਟ ਹੈ, 12.5 ਪਾਸ ਕਰਦੇ ਨੇ ਆਰਟੀਓ ਸਾਰੇ। ਉਹਨਾਂ ਨੇ ਕਿਹਾ ਕਾਗਜ਼ ਓਕੇ ਨੇ? ਮੈਂ ਕਿਹਾ ਕਾਗਜ਼ ਮੇਰੇ ਓਕੇ ਨੇ। ਉਹਨਾਂ ਨੇ ਕਿਹਾ ਕਾਗਜ਼ ਚੈੱਕ ਕਰਾ ਦੇ। ਮੈਂ ਕਾਗਜ਼ ਚੈੱਕ ਕਰਾਉਣ ਨੂੰ ਗੱਡੀ ਚੋਂ ਕੱਢ ਕੇ ਲੈ ਕੇ ਗਿਆ, ਕਾਗਜ਼ ਦੱਸੇ। ਪਿੱਛੇ ਤੋਂ ਦੂਜਾ ਬੰਦਾ ਉਹਨਾਂ ਦਾ ਇੱਕ ਸਟਾਰ ਲੱਗਾ ਦਾ, ਐਸਆਈ ਸਰ ਸਨ ਉਹ, ਉਹਨਾਂ ਨੇ ਮੇਰਾ 20,000 ਦਾ ਚਲਾਨ ਕਰਕੇ ਮੈਨੂੰ ਇਹ ਫਟਕਾ ਜਿਹਾ ਫੜਾ ਦਿੱਤਾ ਹੱਥ ਦੇ ਵਿੱਚ।
ਕਾਰਨ ਕੀ ਰਿਹਾ, ਕਿਉਂ ਕਿਹਾ, ਚਲਾਨ ਕਾਹਦਾ ਕਰਿਆ ਹੁਣ?
ਸਰ, ਮੈਂ ਉਹਨਾਂ ਨੂੰ ਕਿਹਾ, ਉਹਨਾਂ ਨੇ ਕੀਤਾ ਹਾਈਟ ਦਾ, ਮੈਂ ਕਿਹਾ ਹਾਈਟ ਹੈ ਨਹੀਂ ਹੈ। ਸਾਹਿਬ ਨੇ ਕਿਹਾ ਛੱਡ ਦਿਓ ਇਹਨੂੰ, ਕਾਗਜ਼ ਚੈੱਕ ਕਰਾ ਕੇ ਨਿਕਲ ਜਾ। ਉਹਨਾਂ ਨੇ ਪਿੱਛੇ ਧੱਕੇ ਦੇ ਨਾਲ ਚਲਾਨ ਕਰਕੇ ਮੈਨੂੰ ਇਹ ਫੜਾ ਦਿੱਤਾ 20,000 ਦਾ ਫਟਕਾ ਹੱਥ ਵਿੱਚ।
ਇਹ ਚਲਾਨ ਜਿਹੜਾ ਵਾ ਹਾਈਟ ਦਾ ਕਰ ਦਿੱਤਾ ਹੈ। ਔਰ ਹਾਈਟ ਤੁਸੀਂ ਕਿੱਥੋਂ ਮੰਨਦੇ ਹੋ, ਕਿੱਥੋਂ ਮਿਣਤੀ ਜਿਹੜੀ ਆ ਕਿੱਥੋਂ ਸ਼ੁਰੂ ਹੁੰਦੀ ਹੈ?
ਸਰ, ਮੇਰੀ ਮਿਣਤੀ ਹੁੰਦੀ ਹੈ ਜਿਹੜੀ ਟਿਊਬ ਦੇ ਟਾਇਰ, ਜਿਹੜੇ ਐਕਸਲ ਹੁੰਦਾ, ਐਕਸਲ ਦੇ ਉੱਪਰੋਂ ਡੰਡਾ ਮਾਰਦੇ। ਰਾਜਸਥਾਨ, ਗੁਜਰਾਤ ਦੇ ਆਰਟੀਓ, ਅਸੀਂ ਉਧਰੋਂ ਪਰਮਾਨੈਂਟ ਚੱਲਦੇ ਹਾਂ। ਇਹ ਰੋਡ ਤੋਂ 12 ਫੀਟ ਹੈ, 12.5 ਫੀਟ ਛੱਡਦੇ ਨੇ ਉੱਪਰੋਂ ਹੱਬ ਤੋਂ। ਇਹ ਰੋਡ ਦੇ ਉੱਪਰੋਂ ਨਾਪਿਆ, ਉਹਨਾਂ ਨੂੰ ਵੀ ਮੈਂ ਨਪਾਇਆ, ਤੁਸੀਂ ਵੀ ਸਰ ਨਾਪ ਲਓ ਚਾਹੇ, ਨਾਪਿਆ ਵੀ ਤੁਸੀਂ, 12 ਫੀਟ ਦੀ ਹਾਈਟ ਹੈ। ਅਗਰ 12 ਫੀਟ ਤੋਂ ਉੱਪਰ ਹਾਈਟ ਹੈ ਤਾਂ ਮੈਂ ਚਲਾਨ ਮੰਨਾਂਗਾ। ਅਗਰ 12 ਫੀਟ ਤੋਂ ਹਾਈਟ 12 ਫੀਟ ਦੀ ਹੈ ਤਾਂ ਮੈਂ ਕਿਆਂ ਚਲਾਨ ਮੰਨਾਂ?
ਕਿਹੜੀ ਜਗ੍ਹਾ, ਮਾਲ ਕਿਹੜੀ ਜਗ੍ਹਾ ਤੋਂ ਲੈ ਕੇ ਆਏ ਹੋ?
ਇਹ ਗੁਜਰਾਤ ਵਾਪੀ ਤੋਂ ਲੈ ਕੇ ਆਏ।
ਗੁਜਰਾਤ ਤੋਂ ਲੈ ਕੇ ਆਏ। ਰਸਤੇ ਵਿੱਚ ਕਿਸੇ ਆਰਟੀਓ ਨੇ ਇਹਨੂੰ ਚੈੱਕ ਕਰਿਆ ਵਾ ਇਸ ਮਾਲ ਨੂੰ ਸਾਰੇ ਕੋਈ ਤੁਹਾਡਾ?
ਬਿਲਕੁਲ ਸਰ, ਚੈੱਕ ਕੀਤਾ। ਆਰਟੀਓ ਬਾਰਡਰ ਦੇ ਉੱਪਰ, ਗੁਜਰਾਤ ਬਾਰਡਰ ਦੇ ਉੱਪਰ ਆਰਟੀਓ ਹੁੰਦੇ ਨੇ, ਗੱਡੀਆਂ ਲਾ ਕੇ ਉਹਨਾਂ ਦਾ ਪਰਮਾਨੈਂਟ ਪੋਸਟ ਹੁੰਦੀ ਹੈ, ਉਹ ਡੰਡਾ ਲੈ ਕੇ ਚੈੱਕ ਕਰਦੇ ਨੇ। ਜਿਹੜੀ ਗੱਡੀ ਹਾਈਟ ਹੁੰਦੀ ਹੈ, ਉਹ ਉੱਥੇ ਹੀ ਚਲਾਨ ਕੱਟ ਕੇ ਭੇਜਦੇ ਨੇ। ਉਸ ਤੋਂ ਬਾਅਦ ਰਾਜਸਥਾਨ ਦੇ ਵਿੱਚ 100-100 ਕਿਲੋਮੀਟਰ ਦੇ ਬਾਅਦ ਆਰਟੀਓ ਦੇ ਨਾਕੇ ਹੁੰਦੇ ਨੇ, ਉਹ ਵੀ ਚੈੱਕ ਕਰਦੇ ਨੇ, ਅਗਰ ਹਾਈਟ ਹੋਏਗੀ ਉਹ ਚਲਾਨ ਕਰਦੇ ਨੇ। ਕੋਈ ਹਾਈਟ ਨਹੀਂ ਹੈ, 12 ਫੀਟ ਦੀ ਪੂਰੀ ਮੈਂ ਨਾਪ ਕੇ ਗੱਡੀ ਉੱਥੋਂ ਲੋਡ ਕਰਕੇ ਆਇਆ।
ਤੁਸੀਂ ਕੀ ਮੰਨਦੇ ਹੋ ਕਿ ਤੁਹਾਡੇ ਨਾਲ ਨਜਾਇਜ਼ ਹੋਈ ਹੈ?
ਨਜਾਇਜ਼ ਹੋਈ ਹੈ ਸਰ, 20,000 ਦਾ ਚਲਾਨ ਇੰਨਾ ਥੋੜੀ ਹੁੰਦਾ ਹੈ।
ਉਹ ਸਾਨੂੰ ਇੱਕ ਚੀਜ਼ ਦੱਸ ਦਿਓ ਵੀ ਕਿੱਥੋਂ ਤੱਕ ਕਹਿੰਦੇ ਹੋ ਤੁਸੀਂ ਕਿ ਜਿਹੜੀ ਮਿਣਤੀ ਮੰਨਦੇ ਹੋ, ਮੰਨਦੇ ਕਿੱਥੋਂ ਹੋ ਮਿਣਤੀ ਤੁਸੀਂ? ਕਿਹੜੀ ਮਿਣਤੀ ਆ? ਉਹ ਤੁਹਾਨੂੰ ਦੱਸ ਦਈਏ ਕਿ ਕਿਹੜੀ ਮਿਣਤੀ ਇਹ ਮੰਨਦੇ ਨੇ ਕਿ ਕਿੱਥੋਂ ਲੈ ਕੇ ਮਿਣਤੀ ਜਿਹੜੀ ਆ ਉਹ ਜਾਇਜ਼ ਹੈ ਔਰ ਪਿਛਲੇ ਆਰਟੀਓ ਜਿਹੜੇ ਆ ਜਾਂ ਗੁਜਰਾਤ ਜਾਂ ਰਾਜਸਥਾਨ ਦੇ, ਉਹ ਕਿਹੜੀ ਮਿਣਤੀ ਮੰਨਦੇ ਆ? ਇਹ ਇਸ ਜਗ੍ਹਾ ਤੋਂ ਇੱਥੋਂ ਮਿਣਦੇ ਆ, ਇੱਥੋਂ ਮਿਣ ਕੇ ਤੇ 12 ਕਰਦੇ ਆ ਕਿ 12.5 ਕਰਦੇ ਆ?
12.5 ਕਰਦੇ।
12.5 ਕਰਦੇ। ਤੇ ਤੁਹਾਡਾ ਜਿਹੜਾ 12 ਕਿੱਥੇ ਹੁੰਦਾ ਹੈ ਇੱਥੋਂ?
ਇਹ 12 ਇੱਥੋਂ ਰੋਡ ਤੋਂ ਲੈ ਕੇ ਉੱਪਰ ਤੱਕ 12 ਹੈ। ਰੋਡ ਦੇ ਉੱਪਰੋਂ ਲੈ ਕੇ ਮੇਰਾ 12 ਫੀਟ ਹੈ।
ਤੇ ਜੇ ਇੱਥੋਂ ਲੈ ਕੇ ਮਿਣਤੀ ਕੀਤੀ ਜਾਂਦੀ ਤੇ ਫਿਰ ਤੁਹਾਡਾ ਮਾਲ ਜਿਹੜਾ ਕੋਈ ਬਾਹਰ ਨਹੀਂ ਸੀ। ਹੁਣ ਤੁਹਾਨੂੰ ਇਹਨਾਂ ਨੇ ਕੀ ਦੱਸਿਆ ਕਿ ਬਾਹਰ ਹੈ?
ਇਹਨਾਂ ਨੇ ਕਿਹਾ ਕੋਈ ਬਾਹਰ ਨਹੀਂ ਕਿਹਾ ਕਿ ਮਤਲਬ ਹੀ ਨਹੀਂ, ਸਾਹਿਬ ਨੇ ਕੁਝ ਨਹੀਂ ਕਿਹਾ ਕਿ ਆਰਟੀਓ ਸਾਹਿਬ ਜਿਹੜੇ ਉਹਨਾਂ ਨੇ ਨਹੀਂ ਕਿਹਾ ਕਿ ਬਾਹਰ ਹੈ ਮਾਲ। ਉਹਨਾਂ ਨੇ ਕਿਹਾ ਜੇ ਮਾਲ ਤੇਰਾ 12 ਫੀਟ ਦਾ, ਮੈਂ ਉਹਨਾਂ ਨੂੰ ਪਹਿਲਾਂ ਸੁਣਾਇਆ ਜਾ ਕੇ ਗੱਡੀ ਦੇ ਵਿੱਚ, ਮੈਂ ਵਾਪਸ ਮੈਨੂੰ ਕਹਿੰਦੇ ਕਾਗਜ਼ ਓਕੇ, ਮੈਂ ਕਾਗਜ਼ ਓਕੇ, ਚੈੱਕ ਕਰਾ ਦੇ। ਮੈਂ ਆਪਣਾ ਡੀਐਲ ਕੱਢਿਆ, ਡਾਕੂਮੈਂਟ ਗੱਡੀ ਦੇ ਕੱਢ ਕੇ ਜਾ ਰਿਹਾ ਸੀ ਗੱਡੀ ਦੇ ਕੋਲ, ਸਾਹਿਬ ਦੇ ਕੋਲ। ਤੇ ਸਾਹਿਬ ਦੇ ਕੋਲ ਮੈਂ ਕਿਹਾ ਜਾ ਕੇ ਕਾਗਜ਼ ਚੈੱਕ ਕਰਾਂਦਾ। ਸਾਹਿਬ ਨੇ, ਐਸਆਈ ਸਾਹਿਬ ਨੇ ਫੜਿਆ ਮੇਰਾ ਲਾਇਸੈਂਸ ਚੈੱਕ ਕਰਨ ਲਈ, ਮੈਂ ਚੈੱਕ ਕਰਦਾ।
ਤੇ ਮੈਂ ਫਿਰ ਲਾਇਸੈਂਸ ਫੜਾ ਕੇ ਗੱਡੀ ਦੇ ਕੋਲ ਚੱਲ ਗਿਆ ਸਾਹਿਬ ਦੇ ਕੋਲ। ਵਾਪਸ ਆਇਆ ਤਾਂ ਮੈਨੂੰ ਇਹ ਹੱਥ ਦੇ ਵੀ ਫੜਾ ਦਿੱਤਾ ਫੜਕਾ। ਮੈਂ ਉਹਨਾਂ ਦੀ ਬੜੀ ਮਿੰਨਤ ਤਾਜੀ ਕੀਤੀ, ਮੈਂ ਹੱਥ ਜੋੜੇ, ਸਰ ਮੇਰਾ 20,000 ਦਾ ਚਲਾਨ ਮੈਂ ਕਿੱਥੋਂ ਭਰਾਂਗਾ, ਗਲਤ ਹੋ ਗਿਆ। ਉਹ ਕਹਿੰਦੇ ਤੂੰ ਮਹੀਨੇ ਬਾਅਦ ਭਰ ਦੇਈਂ, ਕੋਈ ਨਹੀਂ, ਆਰਾਮ ਸੰਗ ਭਰ ਦੇਈਂ, ਉੱਥੇ ਆਰਟੀਓ ਆਫਿਸ ਆ ਜਾਈਂ। ਮੇਰਾ ਡੀਐਲ ਵੀ ਰੱਖ ਲਿਆ ਸੀ ਉਹਨਾਂ ਨੇ। ਫਿਰ ਸਾਹਿਬ ਨੇ ਕਿਹਾ ਇਹਦਾ ਡੀਐਲ ਦੇ ਦੇ, ਡੀਐਲ ਮੈਨੂੰ ਦੇ ਦਿੱਤਾ। ਕਹਿੰਦੇ ਮਹੀਨੇ ਬਾਅਦ ਆਈਂ ਆਰਟੀਓ ਦਫ਼ਤਰ ਗੁਰਦਾਸਪੁਰ, ਕੱਟ ਕਰਾਂਗੇ। ਕਿੱਥੋਂ ਕੱਟ ਕਰਾਂਗੇ? ਇੱਕ ਵਾਰ ਆਨਲਾਈਨ ਹੋ ਗਿਆ ਇਹਦਾ ਆਨਲਾਈਨ।
ਆ ਤਸਵੀਰਾਂ ਦੱਸ ਦਈਏ, ਆ ਤਸਵੀਰਾਂ ਦੱਸ ਦਈਏ ਔਰ ਗੱਡੀ ਤੁਸੀਂ ਵੇਖ ਸਕਦੇ ਹੋ ਕਿ ਇਸ ਗੱਡੀ ਦਾ ਜਿਹੜਾ ਉਹ ਚਲਾਨ ਹੋ ਗਿਆ 12C 9977। ਔਰ ਅਸੀਂ ਡਰਾਈਵਰ ਭਰਾਵਾਂ ਨੂੰ ਬੇਨਤੀ ਕਰਦੇ ਹਾਂ, ਕਮੈਂਟ ਜ਼ਰੂਰ ਕਰਨੇ ਆ ਕਿ ਇਹਦੀ ਮਿੰਤੀ ਜਿਹੜੀ ਆ ਰੋਡ ਤੋਂ ਹੁੰਦੀ ਆ ਜਾਂ ਇਹ ਟਿਊਬ ਤੋਂ ਹੁੰਦੀ ਆ, ਜਿੱਥੋਂ ਇਹ ਦੱਸ ਰਿਹਾ ਕਿ ਟਾਇਰ ਦੇ ਸੈਂਟਰ ਵਿੱਚ ਜਿੱਥੋਂ ਟਿਊਬ ਹੁੰਦੀ ਆ, ਹੱਬ ਲੱਗੀ ਹੁੰਦੀ ਆ, ਉਸ ਤੋਂ ਮਿੰਤੀ ਹੁੰਦੀ ਆ। ਉਹ ਡਰਾਈਵਰ ਭਰਾ ਅਕਸਰ ਹੀ ਇਹ ਗੱਡੀਆਂ ਲੈ ਕੇ ਚੱਲਦੇ ਰਹਿੰਦੇ ਆ ਔਰ ਹਾਈਵੇ ਦੇ ਉੱਤੇ ਜੇ ਗੁਜਰਾਤ ਤੋਂ ਆ ਰਿਹਾ, ਰਾਜਸਥਾਨ ਤੋਂ ਲੰਘ ਕੇ ਅੰਮ੍ਰਿਤਸਰ ਵੀ ਆਇਆ, ਸਾਰਾ ਕੁਝ ਇਹ ਪੰਜਾਬ ਦੇ ਵਿੱਚ ਐਂਟਰ ਵੀ ਹੋਇਆ ਔਰ ਹਰ ਜਗ੍ਹਾ ਦੇ ਉੱਤੋਂ ਇਸ ਦੀ ਮਿੰਤੀ ਜਿਹੜੀ ਆ ਉਹ ਕਿੱਥੋਂ ਕੀਤੀ ਜਾਂਦੀ ਆ। ਔਰ ਡਰਾਈਵਰ ਭਰਾਵਾਂ ਨੂੰ ਸਪੈਸ਼ਲ ਬੇਨਤੀ ਆ ਕਿ ਜੇ ਤੁਹਾਡਾ ਡਰਾਈਵਰ ਭਰਾ ਸਹੀ ਆ ਤੇ ਇਸ ਦੀ ਮਦਦ ਕੀਤੀ ਜਾਵੇ ਔਰ ਇਹ ਇਨਸਾਫ ਜਿਹੜਾ ਇਸ ਨੂੰ ਮਿਲਣਾ ਚਾਹੀਦਾ ਕਿ ਹਾਈਟ ਜਿਹੜੀ ਆ ਕਿੱਥੋਂ ਮਿਣੀ ਜਾਂਦੀ ਆ। ਔਰ ਅਸੀਂ ਤੁਹਾਨੂੰ ਮੀਟਰ ਦੀ ਇਹ ਵੀ ਪਾਉਂਦੇ ਆ ਜਿੱਥੇ 12 ਫੁੱਟ ਪੂਰਾ ਬਣਦਾ, ਜੋ ਵੀ ਇਹਦੀ ਹਾਈਟ ਹੈ ਉਹ ਦੱਸ ਦਈਏ ਕਿ 4 ਮੀਟਰ ਦੀ ਹਾਈਟ ਹੈ। ਉਹ ਜਿਹੜੇ ਹਿਸਾਬ ਨਾਲ ਇਹਨਾਂ ਨੇ ਜੋ ਵੀ ਸਾਨੂੰ ਦੱਸਿਆ ਔਰ ਇਹਨਾਂ ਦਾ ਕਹਿਣਾ ਵਾ ਕਿ ਜਦੋਂ ਸਰ ਨੇ, ਜਦੋਂ ਆਰਟੀਓ ਸਾਹਿਬ ਨੇ ਕਹਿ ਦਿੱਤਾ ਹੈ ਕਿ ਤੁਹਾਡੇ ਡਾਕੂਮੈਂਟ ਪੂਰੇ ਨੇ, ਤੁਸੀਂ ਜਾ ਸਕਦੇ ਹੋ, 12 ਹੋ ਗਿਆ, ਲੇਕਿਨ ਫਿਰ ਵੀ ਮੈਨੂੰ 20,000 ਦਾ ਚਲਾਨ ਜਿਹੜਾ ਮੇਰਾ ਕੱਟ ਦਿੱਤਾ ਗਿਆ। ਔਰ ਕਾਰਨ ਕੀ ਆ, ਕਿ ਕੀ ਕਾਰਨ ਰਿਹਾ, ਕਿਉਂ ਇਹ ਡਰਾਈਵਰ ਦੇ ਨਾਲ ਇਸ ਤਰ੍ਹਾਂ ਇਹ ਦੱਸ ਰਿਹਾ ਕਿ ਮੇਰੇ ਨਾਲ ਧੱਕਾ ਹੋਇਆ, ਕਿ ਇਹ ਧੱਕਾ ਆ ਜਾਂ ਜਾਇਜ਼ ਹੋਇਆ, ਕੀ ਕਾਰਨ ਕੀ ਆ? ਔਰ ਜੇ ਗੁਜਰਾਤ, ਰਾਜਸਥਾਨ, ਸਾਰੀ ਜਗ੍ਹਾ, ਕੀ ਇੰਡੀਆ ਦੇ ਕਾਨੂੰਨ ਅਲੱਗ-ਅਲੱਗ ਨੇ? ਪੰਜਾਬ ਦੇ ਆਰਟੀਓ ਦਾ ਕਾਨੂੰਨ ਅਲੱਗ ਹੈ ਔਰ ਜੋ ਰਾਜਸਥਾਨ, ਗੁਜਰਾਤ ਦੇ ਆਰਟੀਓ ਨੇ ਉਹਨਾਂ ਦੇ ਕਾਨੂੰਨ ਅਲੱਗ ਹੈ ਔਰ ਸਾਰੀਆਂ ਚੀਜ਼ਾਂ ਜਿਹੜੀਆਂ ਵੇਖੀਆਂ ਜਾਣਗੀਆਂ, ਕਿਉਂਕਿ ਜੋ ਵੀ ਤੁਸੀਂ ਕਨਸਟੀਟਿਊਸ਼ਨ ਵੇਖਦੇ ਹੋ ਉਸ ਦੇ ਵਿੱਚ ਸਾਰਾ ਹੀ ਇੰਡੀਆ ਦਾ ਕਾਨੂੰਨ ਇੱਕ ਹੈ ਔਰ ਸਾਰਾ ਕੁਝ ਬਰਾਬਰ ਚੱਲਦਾ। ਔਰ ਇਸ ਤਰ੍ਹਾਂ ਦੀਆਂ ਤਸਵੀਰਾਂ ਜਿਹੜੀਆਂ ਅਕਸਰ ਹੀ ਕਈ ਵਾਰ ਤਾਂ ਸਾਹਮਣੇ ਆਉਂਦੀਆਂ ਨੇ ਔਰ ਇਹ ਡਰਾਈਵਰ ਭਰਾ ਨਾਲ ਧੱਕਾ। ਹੁਣ ਅੱਗੇ ਜੇ ਕੀ ਤੁਸੀਂ ਚਾਹੁੰਦੇ ਕੀ ਹੋ, ਹੁਣ ਤੁਹਾਡਾ ਕੀ ਹੋਣਾ ਚਾਹੀਦਾ?
ਸਰ, ਮੇਰਾ ਚਲਾਨ ਨਾਜਾਇਜ਼ ਕੀਤਾ ਗਿਆ ਹੈ, ਮੇਰਾ ਚਲਾਨ ਮਾਫ ਕੀਤਾ ਜਾਏ। ਮੈਂ ਚਲਾਨ ਕਿੱਥੋਂ ਭੁਗਤਾਂਗਾ? ਮੈਂ ਗਰੀਬ ਆਦਮੀ, ਗੱਡੀ ਦੀ EMI ਭਰਨੀ 40,000, ਬਾਕੀ ਘਰ ਪਰਿਵਾਰ ਵੀ ਬੰਦੇ ਚਲਾਣਾ ਹੁੰਦਾ ਹੈ, ਇਹ 20-20 ਹਜ਼ਾਰ ਦੇ ਚਲਾਨ ਕਰ ਦਿੰਦੇ ਨਾਜਾਇਜ਼ ਧੱਕੇ ਦੇ ਨਾਲ। ਤੇ ਇਹ ਗਲਤ ਕੰਮ ਹੈ, ਮੇਰਾ ਚਲਾਨ।
ਪਹਿਲਾਂ ਵੀ ਕਦੀ ਤੁਹਾਡਾ ਏਦਾਂ ਚਲਾਨ ਹੋਇਆ?
ਨਹੀਂ ਸਰ, ਕਦੇ ਪਹਿਲਾਂ ਨਹੀਂ ਆਇਆ ਸੀ। 12 ਫੁੱਟ, 12.5 ਫੁੱਟ ਦੀ ਪੂਰੀ ਹਾਈਟ ਲੈ ਕੇ ਆਂਦੇ, ਕਦੇ ਸਾਡਾ ਚਲਾਨ ਅਜੇ ਤੱਕ ਨਹੀਂ ਹੋਇਆ।
ਤੇ ਕਿੰਨਾ ਸਮਾਂ ਹੋ ਗਿਆ ਤੁਹਾਨੂੰ ਗੱਡੀ ਚਲਾਉਂਦੇ?
ਸਰ, ਮੈਨੂੰ 10 ਸਾਲ ਹੋ ਗਏ ਗੱਡੀ ਚਲਾਉਂਦੇ, ਮੇਰੇ ਕੋਲ ਆਪਣੀਆਂ ਪੰਜ ਗੱਡੀਆਂ ਸਾਰੀ ਉਹ।
ਅੱਛਾ, ਆਪਣੀਆਂ ਗੱਡੀਆਂ ਪੰਜ ਇਹਦੇ ਨਾਲ ਦੀਆਂ। ਔਰ ਉਹਨਾਂ ਦਾ ਜੇ ਅਸੀਂ ਗੱਲ ਕਰੀਏ ਵੀ ਕੁਝ ਲੋਕਾਂ ਦਾ ਕਹਿਣਾ ਹੁੰਦਾ ਵੀ ਉਹ ਟਰੱਕ ਦੀ ਬਾਡੀ 12 ਹੁੰਦੀ ਆ, ਤੁਹਾਡੀ ਕੈਂਟਰ ਹੈ, ਇਹਦੇ ਵਿੱਚ ਵੀ ਕੋਈ ਫਰਕ ਹੈ?
ਕੋਈ ਫਰਕ ਨਹੀਂ ਸਰ, ਇਹਦਾ ਟਰੱਕ ਜਾਂ ਕੈਂਟਰ, ਉਹ ਪਹਿਲਾਂ ਟਰੱਕ ਹੁੰਦੇ ਰਹੇ, ਹੁਣ ਇਹ ਲਾਈਟ ਵੇਟ ਗੱਡੀਆਂ ਚੱਲੀਆਂ ਦੀਆਂ ਨਵੀਆਂ, ਕਿਉਂਕਿ ਦਿਨ ਤੋਂ ਦਿਨ ਤਰੱਕੀ ਵੱਧਦੀ ਹੈ, ਚੇਂਜਿੰਗ ਕਰਦੇ ਰਹਿੰਦੇ ਨੇ। ਉਹਦੇ ਇਲਾਵਾ ਇਹ ਵੀ ਟਰੱਕ ਹੀ ਹੈ, ਟਰੱਕ ਹੀ ਕਹਤਾ ਜਾਂਦਾ ਹੈ। ਉਹ ਸਿਰਫ ਇਹਦਾ ਕੈਬਨ, ਜਿਹੜਾ ਕੈਬਨ ਹੈ, ਉਹ ਕੰਪਨੀ ਚੋਂ ਬਾਡੀ ਲੱਗ ਕੇ ਆਂਦੀ ਹੈ, ਬਸ ਇੰਨਾ ਫਰਕ ਹੈ।
ਤੇ 12 ਫੁੱਟ ਤੱਕ ਤੁਹਾਡਾ ਪਾਸਿੰਗ ਕਰਵਾਉਂਦੇ ਹੋ ਤੁਸੀਂ ਇਸ ਨੂੰ?
12.5 ਫੀਟ, 12.5 ਫੀਟ ਸਰ, 12.5 ਫੀਟ ਪੂਰਾ। ਹਾਂ।
ਅੱਛਾ, ਇਹ ਪਾਸਿੰਗ ਜਿਹੜੀ ਆ ਪਹਿਲਾਂ ਹੁੰਦੀ ਆ, ਬਿਲਟੀ ਦੇ ਉੱਤੇ ਵੀ ਲਿਖਿਆ ਹੁੰਦਾ?
ਨਹੀਂ, ਨਹੀਂ, ਬਿਲਟੀ ਦੇ ਉੱਪਰ ਨਹੀਂ ਲਿਖਿਆ ਹੁੰਦਾ ਸਰ, ਆਰਸੀ ਦੇ ਉੱਪਰ ਵੀ ਕੋਈ ਨਹੀਂ ਲਿਖਿਆ ਹੁੰਦਾ। ਇਹ ਸਿਰਫ
ਨਹੀਂ, ਜਦੋਂ ਮਾਲ ਲੋਡ ਕਰਦੇ ਹੋ, ਬਿਲਟੀ ਦੇ ਉੱਤੇ ਤੇ ਲਿਖਿਆ ਹੋਵੇਗਾ ਵੀ ਤਾਂ, ਜਾਂ ਬਿਲਟੀ ਵਿੱਚ ਮਟੀਰੀਅਲ ਹੁੰਦਾ?
ਮਟੀਰੀਅਲ ਲਿਖਿਆ ਹੁੰਦਾ, ਵੇਟ ਕਿੰਨਾ ਹੈ।
ਅੱਛਾ, ਵੇਟ।
ਹਾਂ, ਵੇਟ ਲਿਖਿਆ ਹੁੰਦਾ ਕਿੰਨਾ ਹੈ, ਬਿਲਕੁਲ। ਵੇਟ ਵੀ ਮੇਰਾ
ਇਹ ਤੁਸੀਂ ਮੰਨਦੇ ਹੋ ਕਿ ਤੁਹਾਡੇ ਨਾਲ ਨਜਾਇਜ਼ ਹੋਈ?
ਨਜਾਇਜ਼ ਹੈ ਸਰ, ਬਿਲਕੁਲ ਨਜਾਇਜ਼ ਹੈ।
ਤੁਸੀਂ ਡਰਾਈਵਰ ਭਰਾ ਹੋਰ ਵੀ ਦੇਖਣਗੇ ਨਿਊਜ਼, ਉਹ ਕਮੈਂਟ ਵੀ ਦੱਸ ਦੇਣਗੇ ਕਿ ਕੌਣ ਗਲਤ ਹੈ, ਮੈਂ ਗਲਤ ਹਾਂ ਜਾਂ ਆਰਟੀਓ ਗਲਤ ਹੈ।
ਇਹ ਤਸਵੀਰਾਂ ਦੱਸਦੀ ਹੈ ਕਿ ਦੀਨਾਨਗਰ ਤੇ ਇਸ ਵੇਲੇ ਅਸੀਂ ਹਾਈਵੇ ਦੇ ਉੱਤੇ ਖੜੇ ਹਾਂ, ਜੋ ਜੰਮੂ ਨੂੰ ਜਾਣ ਵਾਲਾ ਰੋਡ ਹੈ, ਔਰ ਇੱਥੇ ਡਰਾਈਵਰ ਭਰਾ ਦਾ ਇੱਕ ਕਹਿਣਾ ਵਾ ਕਿ ਮੇਰੇ ਨਾਲ ਧੱਕਾ ਕੀਤਾ ਗਿਆ, ਮੇਰੇ ਨਾਲ ਨਜਾਇਜ਼ ਹੋਈ ਹੈ, ਮੇਰੇ ਨੂੰ 20,000 ਦਾ ਆਨਲਾਈਨ ਚਲਾਨ ਭਰਿਆ ਗਿਆ। ਕਿ ਹੁਣ ਤੁਸੀਂ ਅੱਗੇ ਕੀ ਚਾਹੁੰਦੇ ਹੋ, ਇੱਥੇ ਕਿੰਨੇ ਸਮੇਂ ਤੱਕ ਖੜੇ ਰਹੋਗੇ ਕੀ?
ਸਰ, ਖੜੇ ਕੀ ਰਹਿਣਾ ਸਰ, ਹੁਣ ਖੜੇ ਤਾਂ ਰਹਿ ਨਹੀਂ ਸਕਦੇ ਕਿਉਂਕਿ ਚਲਾਨ ਇਹਨਾਂ ਨੇ ਮਾਫ ਕਰਨਾ ਹੈ ਨਹੀਂ, ਕੋਈ ਪਤਾ ਨਹੀਂ ਕਰਨਗੇ ਨਹੀਂ। ਅਗਰ ਇਹਨਾਂ ਨੇ ਨਜਾਇਜ਼ ਚਲਾਨ ਕੀਤਾ ਤਾਂ ਇਹਨਾਂ ਨੂੰ ਮਾਫ ਕਰਨਾ ਚਾਹੀਦਾ, ਠੀਕ ਹੈ ਜੀ। ਸਾਡਾ ਗੱਡੀਆਂ ਵਾਲਿਆਂ ਨਾਲ ਧੱਕਾ ਹੁੰਦਾ ਹੈ, ਹਰ ਜਗ੍ਹਾ ਧੱਕਾ ਹੁੰਦਾ ਹੈ, ਐਸਾ ਨਹੀਂ ਕਿ ਮੇਰੇ ਨਾਲ ਹੁੰਦਾ ਹੈ, ਕਈ ਹਜ਼ਾਰਾਂ ਦੇ ਹਿਸਾਬ ਨਾਲ ਡਰਾਈਵਰਾਂ ਦੇ ਨਾਲ ਧੱਕਾ ਹੀ
ਤੁਸੀਂ ਆਪਣੇ ਐਡਵੋਕੇਟ ਲਾਇਰ ਨੂੰ ਜਾਂ ਕਿਸੇ ਤਰ੍ਹਾਂ ਦੇ ਕੋਈ ਤੁਸੀਂ ਸਲਾਹਕਾਰ ਤੋਂ ਲਓਗੇ ਸਲਾਹ ਕਿ ਇਹ ਕਿਵੇਂ ਆ, ਮੇਰਾ ਗਲਤ ਹੈ ਜਾਂ ਸਹੀ?
ਬਿਲਕੁਲ ਸਰ, ਮੈਂ ਐਡਵੋਕੇਟ ਨਾਲ ਮੇਰੀ ਗੱਲ ਵੀ ਹੋ ਗਈ ਹੈ ਤੇ ਮੈਂ ਇਹ ਤੁਹਾਨੂੰ ਵੀ ਨਪਾ ਦਿੱਤਾ, ਤੁਸੀਂ ਨਿਊਜ਼ ਦੇ ਵਿੱਚ ਵੀ 12 ਫੀਟ ਦੀ ਹਾਈਟ ਪਾ ਦੋਗੇ। ਮੈਂ ਇਹਦੇ ਉੱਪਰ ਕਾਰਵਾਈ ਕਰਾਂਗਾ, ਕਾਨੂੰਨੀ ਕਾਰਵਾਈ ਕਰਾਂਗਾ ਜੋ ਕਾਨੂੰਨੀ ਬਣਦੀ ਹੈ।
ਅੱਛਾ, ਕਾਨੂੰਨੀ ਕਾਰਵਾਈ ਜਿਹੜੀ
ਬਿਲਕੁਲ, ਬਿਲਕੁਲ ਸਰ ਕਰਾਂਗਾ, ਕਿਉਂਕਿ ਗਲਤ ਹੈ, ਜੋ ਗਲਤ ਹੈ, ਨਜਾਇਜ਼ ਹੈ, ਨਜਾਇਜ਼ ਹੈ। ਜੋ ਗਲਤ ਹੋਇਆ, ਗਲਤ ਹੋਇਆ। ਅੱਜ ਮੇਰੇ ਨਾਲ ਹੋਇਆ, ਕੱਲ ਕਿਸੇ ਹੋਰ ਦੇ ਨਾਲ ਹੋਊਗਾ, ਠੀਕ ਹੈ ਨੀ? ਇਹਦੇ ਉੱਪਰ ਮੈਂ ਕਾਰਵਾਈ ਬਿਲਕੁਲ ਕਰਾਂਗਾ, ਮੈਂ ਕੋਰਟ ਦੇ ਵਿੱਚ ਵੀ ਜਾਵਾਂਗਾ।
ਧੰਨਵਾਦ ਜੀ। ਉਹ ਦੱਸ ਦਈਏ ਤਸਵੀਰਾਂ ਤੁਹਾਨੂੰ ਕਿ ਇਹ ਤਸਵੀਰਾਂ ਦੀਨਾਨਗਰ ਹਾਈਵੇ ਦੀਆਂ, ਔਰ ਡਰਾਈਵਰ ਭਰਾਵਾਂ ਨੂੰ ਫਿਰ ਸਪੈਸ਼ਲ ਬੇਨਤੀ ਹੈ ਕਿ ਇਸ ਦੇ ਉੱਤੇ ਪੂਰਾ ਸਪਸ਼ਟੀਕਰਨ ਦਿੱਤਾ ਜਾਵੇ ਕਿ ਵਾਕਈ ਹੀ ਕਮੈਂਟ ਕੀਤੇ ਜਾਣ ਕਿ ਇਸ ਦੀ ਹਾਈਟ ਜਿਹੜੀ ਆ 12 ਹੁੰਦੀ ਆ ਪਾਸ ਜਾਂ 12.5 ਹੁੰਦੀ ਆ ਔਰ ਮਿੰਤੀ ਕਿੱਥੋਂ ਹੁੰਦੀ ਆ। ਔਰ ਅੱਗੇ ਆਰਟੀਓ ਸਾਹਿਬ ਜਿਹੜੇ ਆ ਉਹ ਵੀ ਆਪਣੇ ਆਪ ਨੂੰ ਬੜੇ ਲੰਬੇ ਸਮੇਂ ਤੋਂ ਇਸ ਮਿੰਤੀ ਕਿੱਥੋਂ ਹੁੰਦੀ ਆ ਰਹੇ ਨੇ ਔਰ ਗਜ਼ਟਿਡ ਅਫਸਰ ਨੇ, ਉਹਨਾਂ ਦਾ ਤੇ ਇਹੀ ਕੰਮ ਹੈ, ਐਵਰੀਡੇ ਉਹਨਾਂ ਨੇ ਗੱਡੀਆਂ ਰੋਕਣੀਆਂ, ਉਹਨਾਂ ਦੀ ਹਾਈਟ, ਕਿਸੇ ਤਰ੍ਹਾਂ ਦੀ ਕੋਈ ਵੀ ਗੱਲਬਾਤ ਆ ਉਹਨੂੰ ਚੈੱਕ ਕਰਨਾ ਹੈ। ਔਰ ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ, ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ।
ਪਰ ਤੂੰ ਇਹ ਪਰ ਤੂੰ ਇਹ ਪਰ ਤੂੰ ਇਹ ਪਰ ਤੂੰ ਇਹ।